ਅਸੀਂ ਪੰਜਾਬ ਰੋਡਵੇਜ਼ ਪਨਬੱਸ P R T C conductor worker union ਵੱਲੋਂ ਕਾਫੀ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਜੋ ਮੰਗਾਂ ਨੂੰ ਮਨਾਉਣ ਵਾਸਤੇ, ਜੋ ਸਾਡੀ ਜਾਇਜ਼ ਮੰਗਾਂ, ਉਹਨਾਂ ਵਾਸਤੇ ਅਸੀਂ ਕਾਫੀ ਧਰਨਾ ਪ੍ਰਦਰਸ਼ਨ ਵਗੈਰਾ ਕੀਤੇ ਆ। ਇਹਦੇ ਰੋਸ ਵਜੋਂ ਅਸੀਂ ਪਿਛਲੇ ਦਿਨਾਂ 'ਚ ਸਾਡੀ ਇੱਕ ਜੁਲਾਈ ਨੂੰ ਜੋ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿੱਥੇ ਉਹਨਾਂ ਸਾਡੀਆਂ ਮੰਗਾਂ ਦਾ ਹੱਲ ਕਰਨ ਵਾਸਤੇ ਇੱਕ ਕਮੇਟੀ ਗਠਿਤ ਕੀਤੀ ਸੀ। ਕਿਹਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਨੇ, ਅਸੀਂ ਉਹਨਾਂ ਦੇ ਕਮੇਟੀ ਬਣਾ ਕੇ ਤੁਹਾਡਾ ਹੱਲ ਕੀਤਾ। ਪਰ ਉਸ ਗੱਲ ਨੂੰ ਇੱਕ ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜੀ ਉਹ ਕਮੇਟੀ ਵੱਲੋਂ ਠੰਡੇ ਬਸਤੇ ਪਾ ਦਿੱਤਾ ਗਿਆ, ਕਿਉਂਕਿ ਅਸੀਂ ਜਦੋਂ ਕੋਈ ਪ੍ਰੋਗਰਾਮ, ਹੜਤਾਲ, ਧਰਨਾ ਮੁਜ਼ਾਹਰਾ ਕਰਦੇ ਹਾਂ, ਸਾਨੂੰ ਇੱਕ ਮੀਟਿੰਗ ਦੇ ਕੇ ਜਿਹੜੀ ਸਾਡਾ ਸਮਾਂ ਬਰਬਾਦ ਕੀਤਾ ਜਾਂਦਾ ਤੇ ਟਾਲ ਮਟੋਲ ਕੀਤਾ ਜਾਂਦਾ ਹੈ। ਉਸ ਦੇ ਤਹਿਤ ਜਦੋਂ ਪਿੱਛੇ ਆ ਨੌ ਤਰੀਕ ਨੂੰ ਅਸੀਂ ਹੜਤਾਲ ਕੀਤੀ, ਨੌ ਜੁਲਾਈ ਨੂੰ, ਜਿਹਦੇ ਵਿੱਚ ਸਾਨੂੰ ਇਹਨਾਂ ਨੇ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਾਡੀ ਮੀਟਿੰਗ ਹੋਈ, ਜਿਨ੍ਹਾਂ ਵਿੱਚ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਜਿਹੜੀਆਂ ਮੰਗਾਂ ਨੇ ਜਾਇਜ਼ ਨੇ ਤੇ ਤੁਹਾਡੀ ਜਿਹੜੀ ਪਾਲਿਸੀ ਹੈ ਰੈਗੂਲਰ ਕਰਨ ਦੀ, ਉਹਦੇ ਵਾਸਤੇ ਅਸੀਂ ਜਿਹੜੀ ਅਠਾਈ ਤਰੀਕ ਨੂੰ ਮੀਟਿੰਗ ਕਰਾਂਗੇ ਜੁਲਾਈ ਨੂੰ। ਉਸ ਤੋਂ ਪਹਿਲਾਂ ਤੁਸੀਂ ਜਿਹੜੀ ਤੁਹਾਡੇ ਵਿਭਾਗ ਲੈਵਲ ਦੀਆਂ ਮੰਗਾਂ ਨੇ, ਜਿਹੜੀਆਂ ਤੁਸੀਂ ਆਹ ਦਸਾਂ ਦਿਨਾਂ ਵਿੱਚ ਵਿੱਚ ਆਪਣੇ ਦੋ ਤੋਂ ਤਿੰਨ ਮੀਟਿੰਗਾਂ ਕਰਕੇ ਇਹ ਮੰਗਾਂ ਦਾ ਹੱਲ ਕਰੋ। ਜਿੱਦਾਂ ਹੀ ਉਸ ਤਹਿਤ ਸਾਡੀ ਸੋਲਾਂ ਤਰੀਕ ਨੂੰ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਿੰਘ ਨਾਲ ਮੀਟਿੰਗ ਸੀ, ਜਿਹੜੇ ਕਿ ਉਹ ਆਪਣੀ ਮੀਟਿੰਗ ਤੋਂ, ਜਿਵੇਂ ਆਪ ਸਰਕਾਰ ਪਹਿਲਾਂ ਮੀਟਿੰਗਾਂ ਤੋਂ ਭੱਜ ਰਹੀ ਹੈ, ਉਹ ਆਪਣੀ ਮੀਟਿੰਗ ਤੋਂ ਭੱਜ ਗਏ, ਜਿਹਦੇ ਵਜੋਂ ਉਸ ਤੋਂ ਬਾਅਦ ਸਾਨੂੰ ਵੀਹ ਤਰੀਕ ਦੀ ਫਿਰ ਜਿਹੜੀ ਆਪਣੇ ਟਰਾਂਸਪੋਰਟ ਸੈਕਟਰੀ ਨਾਲ ਮੀਟਿੰਗ ਦਿੱਤੀ ਗਈ, ਜਿਹੜੀ ਮੀਟਿੰਗ ਬੇਸਿੱਟਾ ਰਹੀ, ਕਿਉਂਕਿ ਉਹਨਾਂ ਵੀ ਇੱਕ ਸਾਡਾ ਸਮਾਂ ਬਰਬਾਦ ਕੀਤਾ ਤੇ ਇੱਕ ਟਾਲ ਮਟੋਲ ਜਿਹਾ ਕਰਕੇ ਸਾਨੂੰ ਉੱਥੋਂ ਤੋਰ ਦਿੱਤਾ ਗਿਆ। ਹੁਣ ਸਾਡੀ ਇਹੀ ਮੰਗ ਆ ਕਿ ਜਿਹੜਾ ਇਹਨਾਂ ਨੇ ਸਾਡੇ ਨਾਲ ਅਠਾਈ ਤਰੀਕ ਦੀ ਹਰਪਾਲ ਸਿੰਘ ਚੀਮਾ ਦੀ ਮੀਟਿੰਗ ਹੈ, ਜੇਕਰ ਉਹ ਮੀਟਿੰਗ ਵਿੱਚ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ, ਜੇ ਸਾਡਾ ਮੀਟਿੰਗ ਨਹੀਂ ਕਰਦੇ, ਤਾਂ ਉਨੱਤੀ ਤਰੀਕ ਨੂੰ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਸਾਰੇ ਜਿੰਨੇ ਵੀ ਕੱਚੇ ਕਾਮੇ ਅਸੀਂ ਸਾਰੇ ਜਾਵਾਂਗੇ। ਉਸ ਤੋਂ ਬਾਅਦ ਸੱਤ ਇਹ ਇੱਕ ਨਾ ਟੈਂਡਰ ਲੈ ਕੇ ਆ ਰਹੇ ਕਿਲੋਮੀਟਰ ਬੱਸਾਂ ਦਾ, ਜਿਹਦਾ ਅਸੀਂ ਪਿਛਲੇ ਲੰਮੇ ਸਮੇਂ ਤੋਂ ਵਿਰੋਧ ਕਰ ਰਹੇ ਹਾਂ, ਕਿਉਂਕਿ ਆਪ ਸਰਕਾਰ ਜਦੋਂ ਸੱਤਾ 'ਚ ਆਈ ਆ, ਇਹਨਾਂ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਅਸੀਂ ਆਊਟਸੋਰਸਿੰਗ ਭਰਤੀ ਨਹੀਂ ਕਰਾਂਗੇ, ਅਸੀਂ ਜਿੰਨੇ ਮਹਿਕਮੇ ਅਦਾਰਿਆਂ 'ਚ ਕੰਮ ਕੱਚੇ ਮੁਲਾਜ਼ਮ ਕੰਮ ਕਰਦੇ ਆ, ਅਸੀਂ ਸਾਰੇ ਰੈਗੂਲਰ ਕਰਾਂਗੇ। ਪਰ ਉਸ ਦੇ ਉਲਟ ਇਹਨਾਂ ਨੇ ਵਿਭਾਗ ਦਾ ਨਿੱਜੀਕਰਨ ਕੀਤਾ ਵੱਧ ਤੋਂ ਵੱਧ ਤੇ ਆਊਟਸੋਰਸਿੰਗ ਭਰਤੀ ਕੀਤੀ, ਜਿਵੇਂ ਰੋਡਵੇਜ਼ ਵਿੱਚ ਇਹਨਾਂ ਭਰਤੀ ਕੀਤੀ, ਜਿਹਦੇ ਤਹਿਤ ਉਹਨਾਂ ਨੇ ਰੋਡਵੇਜ਼ ਜਿਹੜੇ ਡਿਪਾਰਟਮੈਂਟ ਵਾਲੇ ਸਾਥੀ ਹੈ, ਉਹਨਾਂ ਨੇ ਆਪਣੀਆਂ ਜੋ ਵੀਡੀਓ ਕਲਿੱਪਾਂ ਨੇ, ਵਰਕਰਾਂ ਨੇ ਐਫੀਡੇਵਿਟ ਦਿੱਤੇ ਕਿ ਜਿਹੜੇ ਉਹਨਾਂ ਨੇ ਡੇਢ ਤੋਂ ਦੋ ਲੱਖ ਰੁਪਈਆ ਭਰਤੀ ਹੋਣ ਵਾਸਤੇ ਦਿੱਤਾ ਹੈ। ਉਸ ਤੋਂ ਬਾਅਦ ਇਹ ਸੱਤ ਕਿਲੋਮੀਟਰ ਬੱਸਾਂ ਲੈ ਕੇ ਆ ਰਹੇ ਆ। ਸਰਕਾਰ ਆਪ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਕਿ ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ, ਅਸੀਂ ਨਿੱਜੀਕਰਨ ਖਤਮ ਕਰਾਂਗੇ, ਪਰ ਉਸ ਦੇ ਉਲਟ ਨਿੱਜੀਕਰਨ ਕਰ ਰਹੇ ਆ ਕਿਲੋਮੀਟਰ ਬੱਸਾਂ ਪਾ ਕੇ ਮਹਿਕਮੇ ਦੀਆਂ। ਆਪ ਸਰਕਾਰ ਨੇ ਆਪਦੀ ਹਾਲੇ ਤੱਕ ਇਹਨਾਂ ਨੂੰ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਦੋਨਾਂ ਵਿਭਾਗਾਂ ਵਿੱਚ ਕੋਈ ਵੀ ਆਪਦੀ ਮਾਲਕੀਅਤ ਲਈ ਸਰਕਾਰ ਦੀ ਬੱਸ ਨਹੀਂ ਪਾਈ, ਕਿਲੋਮੀਟਰ ਬੱਸਾਂ ਪਾ ਰਹੇ ਨੇ। ਕਿਲੋਮੀਟਰ ਦਾ ਭਾਵ ਨਿੱਜੀਕਰਨ ਨੂੰ ਬੜ੍ਹਾਵਾ ਦੇ ਰਹੇ ਆ, ਕਿਸੇ ਪ੍ਰਾਈਵੇਟ ਆਪਰੇਟਰ ਦੀਆਂ ਬੱਸਾਂ ਪਾ ਕੇ ਉਹਨਾਂ ਨੂੰ ਮਹਿਕਮੇ ਦੇ ਦੇ ਹਿਸਾਬ ਤੇ ਕਿਲੋਮੀਟਰ ਕਰਾ ਕੇ, ਜਿਵੇਂ ਪਹਿਲਾ ਟੈਂਡਰ ਜਿਹੜਾ ਨਾ, ਹੁਣ ਜਿਹੜਾ ਟੈਂਡਰ ਹੋਇਆ ਨੌ ਰੁਪਏ ਅਠਤਾਲੀ ਪੈਸੇ ਦੇ ਵਿੱਚ ਹੋਇਆ ਹੈ, ਜਿਹੜਾ ਨੌ ਰੁਪਏ ਅਠਤਾਲੀ ਰੁਪਏ ਟੈਂਡਰ ਦੇ ਵਿੱਚ ਇਹਨਾਂ ਨੇ ਵਿਭਾਗ ਨੇ ਉਸ ਬੱਸ ਤੋਂ ਡੇਲੀ ਦੇ ਚਾਰ ਸੌ ਤੋਂ ਪੰਜ ਸੌ ਕਿਲੋਮੀਟਰ ਕਰਾਉਣਾ ਹੈ, ਚਾਰ ਸੌ ਪੰਜ ਸੌ ਕਿਲੋਮੀਟਰ। ਔਰ ਉਹਨਾਂ ਦਾ ਜਿਹੜਾ ਮੈਂ ਇੱਕ ਛੋਟੀ ਫਿਗਰ ਜਿਹੀ ਤਿਆਰ ਕੀਤੀ ਆ, ਚਾਰ ਸੌ ਪੰਜ ਸੌ ਕਿਲੋਮੀਟਰ ਕਰਾਉਣਾ ਹੈ, ਉਹਦੇ 'ਚ ਇਹਨਾਂ ਨੇ ਕੀ ਲਿਖਿਆ ਜੀ ਕਿ ਨੌ ਰੁਪਏ ਅਠਤਾਲੀ ਪੈਸੇ ਦੇ ਜੇ ਆਪਾਂ ਪੰਜ ਸੌ ਕਿਲੋਮੀਟਰ ਡੇਲੀ ਕਰਾਉਣੇ ਤੇ ਆਪਾਂ ਉਹਨਾਂ ਨੂੰ ਡੇਲੀ ਦਾ ਸੰਤਾਲੀ ਸੌ ਰੁਪਏ ਦੇਣਾ ਹੈ, ਜਿਹਦੇ ਵਿੱਚ ਸਿਰਫ ਉਹਨਾਂ ਦੀ ਬੱਸ ਤੇ ਇੱਕ ਡਰਾਈਵਰ ਹੋਊਗਾ। ਬਾਕੀ ਜੋ ਟੂਲ ਟੈਕਸ, ਜੋ ਸਾਰਾ ਟੂਲ ਟੈਕਸ ਸਭ ਕੁਛ, ਡੀਜ਼ਲ ਤੱਕ ਤੋਂ ਲੈ ਕੇ ਅੱਡਾ ਪਰਚੀ ਤੱਕ ਸਾਰੀਆਂ ਮਹਿਕਮੇ ਦੀਆਂ ਹੋਣਗੀਆਂ। ਤੇ ਜੇ ਮਹੀਨੇ ਦਾ ਵੇਖਿਆ ਜਾਵੇ ਤਾਂ ਉਹ ਇੱਕ ਲੱਖ ਤਰਤਾਲੀ ਹਜ਼ਾਰ ਦੇ ਕਰੀਬ ਬਣਦਾ ਹੈ ਤੇ ਛੇ ਸਾਲ ਦਾ ਟੈਂਡਰ ਹੈ। ਬਹੱਤਰ ਸਾਲ ਦੇ ਵਿੱਚ ਜਿਹੜੀ ਬੱਸ ਹੈ ਕਰੋੜ ਰੁਪਏ ਦੇ ਹਿਸਾਬ ਤੇ ਲੈ ਕੇ ਜਾਊਗੀ ਆਪਣੇ ਤੋਂ, ਠੀਕ ਹੈ ਜੀ। ਤੇ ਜੇ ਆਪਾਂ ਆਵਦੀ ਸਰਕਾਰ ਦੀ ਜਿਹੜੀ ਬੱਸ ਪਾਉਣੇ ਆ, ਉਹ ਚੰਗੀ ਤੋਂ ਚੰਗੀ ਜੋ ਪ੍ਰਾਈਵੇਟ ਬਾਡੀ ਲਾ ਕੇ ਵੀ ਤਿਆਰ ਹੁੰਦੀ ਹੈ, ਉਹ ਪੈਂਤੀ ਤੋਂ ਚਾਲੀ ਲੱਖ ਰੁਪਏ ਦੇ ਵਿੱਚ ਤਿਆਰ ਹੁੰਦੀ ਹੈ ਤੇ ਉਹ ਬੱਸ ਆਪਣੇ ਕੋਲ ਪੰਦਰਾਂ ਸਾਲ ਚੱਲਦੀ ਹੈ। ਸਰਕਾਰ ਆਪਦੀ ਮਾਲਕੀ ਵਾਲੀ ਬੱਸ ਪਾਉਂਦੀ ਹੈ, ਉਹ ਆਪਣੇ ਤੋਂ ਪੰਦਰਾਂ ਸਾਲ ਚੱਲੂਗੀ। ਜਿਹੜੀ ਇਹ ਪ੍ਰਾਈਵੇਟ ਆਪਰੇਟਰ ਤੋਂ ਪਾਈ ਜਾਂਦੀ ਆ, ਉਹ ਕਰੋੜਾਂ ਰੁਪਏ ਲੈ ਕੇ ਤੇ ਛੇ ਸਾਲ ਬਾਅਦ ਆਪਣੀ ਜਿਹੜੀ ਬੱਸ ਹੈ ਉਹ ਵਾਪਸ ਲੈ ਜਾਊਗਾ। ਤੇ ਮਹਿਕਮਾ ਹੌਲੀ ਹੌਲੀ ਇਹ ਜਿਵੇਂ ਪ੍ਰਾਈਵੇਟ ਕਰਕੇ ਇਹਨੂੰ ਖੂੰਜੇ ਖਤਮ ਕਰਨ ਦੇ ਪਾਸੇ ਲੈ ਕੇ ਜਾ ਰਹੇ ਆ, ਕਿਉਂਕਿ ਇਹਨਾਂ ਜਿਹੜਾ ਟੈਂਡਰ ਇਹ ਹੁਣ ਖੋਲ੍ਹ ਰਹੇ ਆ, ਉਹਦਾ ਸਖਤ ਵਿਰੋਧ ਕਰਦੇ ਆ। ਜਿਹੜਾ ਟੈਂਡਰ ਇਹ ਜਿਹੜਾ ਟੈਂਡਰ ਇਹ ਛੇ ਇਹਨਾਂ ਨੇ ਨੌ ਰੁਪਏ ਅਠਤਾਲੀ ਪੈਸੇ ਹਿਸਾਬ ਤੇ ਕੀਤਾ ਹੈ, ਉਹਦੇ ਵਿੱਚ ਇਹਨਾਂ ਨੇ ਛੇ ਸਾਲ ਬਾਅਦ ਜਦੋਂ ਬੱਸ ਲੈ ਜਾਊਗਾ ਤੇ ਹੌਲੀ ਹੌਲੀ ਮਹਿਕਮੇ ਦਾ ਜਿਹੜਾ ਫਲੀਟ ਹੈ ਉਹ ਘਟਾ ਕੇ ਖਤਮ ਕਰ ਰਹੇ ਆ ਤੇ ਮਹਿਕਮੇ ਨੂੰ ਬੰਦ ਕਰਨ ਦੇ ਦਾਇਰੇ ਤੇ ਲੈ ਕੇ ਜਾ ਰਹੇ ਆ। ਉਹਦਾ ਅਸੀਂ ਵਿਰੋਧ ਕਰ ਰਹੇ ਆ। ਅਸੀਂ ਹੁਣ ਜਿਹੜਾ ਚਾਰ ਤਰੀਕ ਨੂੰ ਕਿਲੋਮੀਟਰ ਦਾ ਇਹ ਟੈਂਡਰ ਖੋਲ੍ਹ ਰਹੇ ਆ, ਅਸੀਂ ਪਹਿਲਾਂ ਹੀ ਐਲਾਨ ਕਰ ਚੁੱਕੇ ਆ, ਜੇਕਰ ਇਹ ਟੈਂਡਰ ਖੋਲ੍ਹਣਗੇ ਤੇ ਜੇ ਸਾਡਾ ਅਠਾਈ ਤਰੀਕ ਦੇ ਮੰਗਾਂ ਦੇ ਵਿੱਚ ਹੱਲ ਹੁੰਦਾ ਹੈ, ਉੱਥੇ ਟੈਂਡਰ ਰੱਦ ਨਹੀਂ ਕਰਦੇ, ਚਾਰ ਤਰੀਕ ਨੂੰ ਟੈਂਡਰ ਖੋਲ੍ਹਣਗੇ, ਅਸੀਂ ਆਪਣੀ ਜੋ ਬੱਸਾਂ ਹੈ ਉਹ ਅਸੀਂ ਚਾਰ ਤਰੀਕ ਨੂੰ ਫਿਰ ਆਪਣਾ ਕੋਈ ਰੋਡ ਬਲੋਕ ਕਰਕੇ ਅਸੀਂ ਫਿਰ ਹੜਤਾਲ ਤੇ ਜਾਵਾਂਗੇ, ਜਿੰਨਾ ਚਿਰ ਟੈਂਡਰ ਰੱਦ ਨਹੀਂ ਕਰਦਾ। ਕਿਉਂਕਿ ਜਿੱਥੇ ਅਸੀਂ ਆਪਣੇ ਰੁਜ਼ਗਾਰ ਨੂੰ ਪੱਕਾ ਕਰਾਉਣ ਦੇ ਨਾਲ ਨਾਲ ਅਸੀਂ ਸਰਕਾਰ ਦੇ ਰੁਜ਼ਗਾਰ ਨੂੰ ਪੱਕਾ ਕਰਾਉਣ ਦੇ ਨਾਲ ਨਾਲ ਮਹਿਕਮੇ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਕਿਉਂਕਿ ਪੰਜਾਬ ਰੋਡਵੇਜ਼ ਦੇ PRTC 'ਚ ਅਠਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਕਰ ਰਹੀਆਂ ਨੇ, ਪਰ ਜਿੰਨੀ ਪੰਜਾਬ ਦੀ ਜਨਤਾ ਹੈ ਉਹਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਬੱਸਾਂ ਬਹੁਤ ਘੱਟ ਨੇ। ਆਪਾਂ ਨੂੰ ਘੱਟੋ ਘੱਟ ਪੰਜਾਬ ਦੀ ਜਿਹੜੀ ਆਪਣੀ ਆਬਾਦੀ ਦੇ ਹਿਸਾਬ ਤੇ ਦਸ ਹਜ਼ਾਰ ਬੱਸ ਚਾਹੀਦੀ ਆ, ਪਰ ਪੰਜਾਬ ਵਿੱਚ ਦੋਵਾਂ ਅਦਾਰਿਆਂ ਦੇ ਵਿੱਚ ਮਿਲਾ ਕੇ ਟੋਟਲ ਸਤਾਈ ਸੌ ਤੋਂ ਤਿੰਨ ਹਜ਼ਾਰ ਦੇ ਕਰੀਬ ਬੱਸ ਹੈ, ਕਿ ਜਿੰਦਾ ਕਿ ਜਨ ਤੁਹਾਨੂੰ ਆਮ ਤੋਂ ਵੇਖਣ ਚ ਆਉਂਦਾ ਹੈ ਕਿ ਸਵਾਰੀਆਂ ਨਾਲ ਡਰਾਈਵਰ ਕੰਡਕਟਰ ਦੇ ਅਣਹੋਣੀਆਂ ਹੁੰਦੀਆਂ, ਲੜਾਈ ਝਗੜੇ ਹੁੰਦੇ ਆ ਜਾਂ ਕੋਈ ਸਵਾਰੀ ਡਿੱਗਦੀ ਆ, ਜਿਹਦਾ ਖਾਮਿਆਜ਼ਾ ਉਹ ਆਪਣੇ ਡਰਾਈਵਰ ਕੰਡਕਟਰ ਨੂੰ ਭੁਗਤਣਾ ਪੈਂਦਾ ਹੈ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਆਪਣੀ ਮਕਾਲ ਆਪਣੀਆਂ ਬੱਸਾਂ ਪਾ ਕੇ ਦਸ ਹਜ਼ਾਰ ਬੱਸ ਦਾ ਫਲੀਟ ਕੀਤਾ ਜਾਵੇ ਤੇ ਜਾਂ ਉਹਦਾ ਕੀ ਜਿਹੜਾ ਆਮ ਜਨਤਾ ਨੂੰ ਜਿਹੜੇ ਅਠਾਰਾਂ ਕੈਟਾਗਰੀ ਕੀਤੀਆਂ ਗਈਆਂ ਉਹਦਾ ਫ੍ਰੀ ਸਫ਼ਰ ਕੀਤਾ ਜਾਵੇ। ਇੱਕ ਅੱਜ ਜੋ ਤਰੀਕ ਦੇਖੋ, ਜਦੋਂ ਦੀ ਆਪ ਸਰਕਾਰ ਸੱਤਾ ਵਿੱਚ ਆਈ ਆ, ਆਪ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਆ, ਉਦੋਂ ਦੇ ਅ- ਸਾਨੂੰ ਜੋ ਆਪਣੀ ਤਨਖਾਹਾਂ ਤਨਖਾਹਾਂ ਜਿਹੜੀਆਂ ਆਪਣੇ ਧਰਨੇ ਮੁਜ਼ਾਹਰੇ ਕਰਕੇ ਪਵਾਉਣੀਆਂ ਪੈ ਰਹੀਆਂ। ਪਿਛਲੇ ਮਹੀਨੇ ਦੀ ਜੋ ਕੱਚੇ ਮੁਲਾਜ਼ਮਾਂ ਦੀ ਤਨਖਾਹ ਹੈ, ਉਹ ਅਠਾਈ ਆਪਣੀ ਬਾਈ ਤਰੀਕ ਨੂੰ ਆਈ ਸੀ। ਇਸ ਮਹੀਨੇ ਦੀ ਜਿਹੜੀ ਤਨਖਾਹ ਉਹ ਸੋਲਾਂ ਤਰੀਕ ਨੂੰ ਆਈ ਤੇ ਅੱਜ ਜਿਹੜੀ ਤਰੀਕ ਹੈ ਸਤਾਈ ਤਰੀਕ ਹੋ ਚੁੱਕੀ ਆ। ਜਿੰਨੇ ਵੀ PRTC ਰੈਗੂਲਰ ਕਰਮਚਾਰੀ ਕੰਮ ਕਰ ਰਹੇ ਆ, ਅੱਜ ਦੇ ਡੇਟ ਵਿੱਚ ਸਾਥੀਆਂ ਦੀ ਤਨਖਾਹ ਨਹੀਂ ਆਈ। ਅਗਲਾ ਮਹੀਨਾ ਉਹਨੂੰ ਤਿਆਰ ਹੈ। ਤੁਸੀਂ ਇਹ ਵੇ ਵੇਖ ਲਓ, ਜਿੱਥੇ ਆਪਣੇ ਮੁੱਖ ਟਰਾਂਸਪੋਰਟ ਮੰਤਰੀ ਦਾ ਪਹਿਲਾ ਬਿਆਨ ਹੁੰਦਾ ਹੈ ਕਿ ਜਿਹੜੀ ਜਦੋਂ ਦੀ ਇਹ ਆਪ ਸਰਕਾਰ ਸੱਤਾ ਵਿੱਚ ਆਈ ਹੈ, ਜਿਹੜਾ ਟਰਾਂਸਪੋਰਟ ਅਦਾਰਾ ਹੈ ਉਹ ਕਰੋੜਾਂ ਰੁਪਏ ਦੇ ਮੁਨਾਫੇ 'ਚ ਹੈ। ਪਰ ਅਸੀਂ ਇਹੋ ਜਿਹੇ ਮੁਨਾਫੇ ਤੋਂ ਕੀ ਲੈਣਾ ਹੈ, ਜਿੱਥੇ ਸਾਡੇ ਖੂਨ ਪਸੀਨੇ ਦੀ ਕਮਾਈ ਦਾ ਸਾਨੂੰ ਹੱਕ ਹੀ ਨਹੀਂ ਮਿਲਣਾ, ਸਾਡੀਆਂ ਤਨਖਾਹਾਂ ਨਹੀਂ ਮਿਲਣੀਆਂ। ਇਸ ਕਰਕੇ ਅਸੀਂ ਆਪ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜਾ ਔਰਤਾਂ ਦਾ ਪੈਸਾ ਹੈ, ਜੋ ਔਰਤਾਂ ਦਾ ਪੈਸਾ ਹੈ, ਉਹਨੂੰ ਤੁਸੀਂ ਜਲਦੀ ਤੋਂ ਜਲਦੀ ਸਾਡੇ ਮਹਿਕਮੇ ਨੂੰ ਕਰੋ। ਉਸ ਤੋਂ ਬਾਅਦ ਜਿਹੜੇ ਸਾਡੇ ਵਿਭਾਗ ਵਿੱਚ ਤੁਸੀਂ ਨਿੱਜੀਕਰਨ ਕਰਨ ਪਾਸੇ ਕਿਲੋਮੀਟਰ ਬੱਸਾਂ ਪਾਉਣ ਜਾ ਰਹੇ ਹੋ, ਉਹਨੂੰ ਬੰਦ ਕੀਤਾ ਜਾਵੇ, ਮਹਿਕਮੇ ਬੱਸਾਂ ਪਾਈਆਂ ਜਾਣ। ਧੰਨਵਾਦ ਜੀ।
ਹੁਣ ਕਿਹੜੀਆਂ ਮੁੱਖ ਮੰਗਾਂ ਨੇ ਜਿਹੜੀ ਜਿਨ੍ਹਾਂ ਦੇ ਕਰਕੇ ਅ, ਸਰਕਾਰ ਜਿਹੜੀ ਹੈ ਟਾਲੇ ਮਟੋਲੇ ਤੇ ਲੱਗੀ ਹੋਈ ਹੈ?
ਮੁੱਖ ਮੰਗਾਂ ਇੱਕ ਸਾਡੀ ਜਿਹੜੀ ਪਾਲਿਸੀ ਬਣਾਉਣ ਦੀ ਗੱਲ ਪਿਛਲੇ ਦਿਨਾਂ ਵਿੱਚ ਆਪਣੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਟਰਾਂਸਪੋਰਟ ਮੰਤਰੀ ਤੇ ਲਾ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਮਹੀਨੇ ਦੀ ਮੀਟਿੰਗ ਕਰਕੇ ਕਿਹਾ ਸੀ ਕਿ ਜਿਹੜੀ ਤੁਹਾਡੀ ਸੱਤ ਮੰਗਾਂ, ਜਿਹਦੇ 'ਚ ਸਾਡੀ ਰੈਗੂਲਰ ਪਾਲਿਸੀ ਬਣਾਉਣ ਦੀਆਂ, ਉਸ ਤੋਂ ਬਾਅਦ ਜਿਹੜੀ ਸਾਡੀ ਨੌਂ ਜੁਲਾਈ ਦੀ ਹੜਤਾਲ ਸੀ, ਸਾਡੇ ਤੇ ਜਿਹੜੀ ਇਹਨਾਂ ਮਾਰੂ ਕੰਡੀਸ਼ਨਾਂ ਲਾ ਕੇ, ਮਾਰੂ ਕੰਡੀਸ਼ਨਾਂ ਮਤਲਬ ਇਹ ਹੈ ਕਿ ਜੇ ਕੋਈ ਸਾਥੀ ਸਾਨੂੰ ਜਿਵੇਂ ਦਸ ਦਸ ਬਾਰਾਂ ਬਾਰਾਂ ਸਾਲ ਇਸ ਮਹਿਕਮੇ ਕੰਮ ਕਰਦੇ ਹੋ ਗਏ ਆ ਕਿ ਅਣਜਾਣੇ 'ਚ ਜੋ ਪਹਿਲਾਂ ਗਲਤੀਆਂ ਹੋ ਗਈਆਂ, ਜੇਕਰ ਚੌਥੀ ਰਿਪੋਰਟ ਹੁੰਦੀ ਆ, ਚਾਹੇ ਉਹ ਪੰਜ ਰੁਪਏ ਜਾਂ ਦਸ ਰੁਪਏ ਦੀ, ਉਹਦੇ 'ਚ ਸਾਰੀ ਉਹਦੀ ਸਰਵਿਸ ਖਤਮ ਕਰਕੇ ਉਹਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਜਾਂਦਾ ਹੈ। ਜਦੋਂ ਸਾਡੀ ਹੁਣ ਨੌਂ ਤਰੀਕ ਨੂੰ ਆਪਣੇ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ, ਉਹਦੇ 'ਚ ਇਹਨਾਂ ਸਾਨੂੰ ਭਰੋਸਾ ਦਵਾਇਆ, ਆਪਦਾ ਪ੍ਰੈਸ 'ਚ ਬਕਾਇਦਾ ਬਿਆਨ ਵੀ ਦਿੱਤਾ ਸੀ ਕਿ ਜਿਹੜੀ ਇਹਨਾਂ ਦੀ ਅੱਜ ਅਸੀਂ ਨਜਾਇਜ਼ ਕੰਡੀਸ਼ਨਾਂ ਮੰਗਾਂ ਨੇ, ਉਹ ਅਸੀਂ ਪ੍ਰਵਾਨ ਕਰ ਰਹੀਆਂ, ਅਸੀਂ ਉਹਦੇ ਸੋਧ ਕਰਕੇ ਅਸੀਂ ਲਾਗੂ ਕਰਾਂਗੇ। ਪਰ ਨੌਂ ਜੁਲਾਈ ਤੋਂ ਅੱਜ ਜਿਹੜੀ ਤਰੀਕ ਹੈ ਸਤਾਈ ਜੁਲਾਈ ਹੋ ਗਈ ਆ, ਹਾਲੇ ਤੱਕ ਉਹਦਾ ਕੋਈ ਵੀ ਨੋਟੀਫਿਕੇਸ਼ਨ ਜਾਂ ਲੈਟਰ ਨਹੀਂ ਜਾਰੀ ਕੀਤਾ ਆ। ਤੇ ਸਾਡੀਆਂ ਜਿਹੜੀਆਂ ਮੇਨ ਮੰਗਾਂ ਤੁਹਾਨੂੰ ਦੱਸ ਹੀ ਦਿੱਤਾ ਕਿ ਸਾਡਾ ਜਿਹੜਾ ਇੱਕ ਕਿਲੋਮੀਟਰ ਦਾ ਟੈਂਡਰ ਲੈ ਕੇ ਆਏ ਆ ਉਹ ਰੱਦ ਕਰਨ, ਮਹਿਕਮੇ ਬੱਸਾਂ ਪਾਉਣ, ਸਾਡੇ ਜਿਹੜੇ ਸਰਵਿਸ ਰੂਲ ਹੈ ਉਹ ਲਾਗੂ ਕਰਕੇ ਸਾਨੂੰ ਇੱਕ ਪਾਲਿਸੀ ਦੇਣ ਲਿਆ ਕੇ ਸਾਨੂੰ ਰੈਗੂਲਰ ਕੀਤਾ ਜਾਵੇ।
ਹਾਂਜੀ ਬਾਈ, ਕੀ ਨਾਮ ਹੈ ਤੇ ਅੱਜ ਦਾ ਪ੍ਰੈਸ ਕਾਨਫਰੰਸ ਦਾ ਕੀ ਵਿਸ਼ਾ ਹੈ?
ਮੇਰਾ ਨਾਮ ਹਰਦੀਪ ਸਿੰਘ ਧਾਲੀਵਾਲ ਜੀ, ਜਨਰਲ ਸੈਕਟਰੀ ਫਰੀਦਕੋਟ ਡਿਪੂ। ਅੱਜ ਸਾਡੀਆਂ ਮੰਗਾਂ ਇਹੀ ਆ ਜੀ ਕਿ ਪੰਜਾਬ 'ਚ ਸਰਕਾਰ ਆਮ ਆਦਮੀ ਦੀ ਸਰਕਾਰ ਆਈ ਸੀ ਤੇ ਇਹਨਾਂ ਨੇ ਆਉਣ ਸਾਰ ਇਹ ਵਾਅਦਾ ਕੀਤਾ ਸੀ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ ਅਸੀਂ ਪੱਕੇ ਕਰਾਂਗੇ, ਆਊਟਸੋਰਸ ਜਿਹੜੀ ਭਰਤੀ ਉਹ ਬੰਦ ਕਰਾਂਗੇ ਤੇ ਵੀ ਪੰਜਾਬ ਦੇ ਵਿੱਚ ਕੱਚਾ ਜਿਹੜਾ ਸ਼ਬਦ ਆ ਉਹ ਅਸੀਂ ਕੱਚਾ ਸ਼ਬਦ ਰਹਿਣ ਨਹੀਂ ਦੇਣਾ, ਵੀ ਜਿੰਨੇ ਵੀ ਅਦਾਰਿਆਂ 'ਚ ਕੰਮ ਕਰਦੇ ਵੱਖ-ਵੱਖ ਅਦਾਰਿਆਂ 'ਚ ਉਹ ਸਾਰੇ ਮੁਲਾਜ਼ਮਾਂ ਨੂੰ ਅਸੀਂ ਪੱਕੇ ਕਰਾਂਗੇ। ਪਰ ਅੱਜ ਸਾਢੇ ਤਿੰਨ ਸਾਲ ਬੀਤਣ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਉਹਨਾਂ ਨੇ। ਉਸੇ ਤਰ੍ਹਾਂ ਸਾਡੇ PRTC ਦੇ ਅਦਾਰੇ ਦੇ ਵਿੱਚ ਕਿੰਨੇ ਮੁਲਾਜ਼ਮ ਕੰਮ ਕਰਦੇ ਆ, ਲੰਮੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਧਰਨੇ ਮੁਜ਼ਾਹਰੇ ਕਰ ਰਹੇ ਹਾਂ, ਹੜਤਾਲਾਂ ਕਰ ਰਹੇ ਹਾਂ। ਬਾਰ-ਬਾਰ ਸਰਕਾਰ ਦੇ ਨਾਲ ਸਾਡੀ ਮੀਟਿੰਗ ਹੋ ਰਹੀ ਆ ਵੀ ਸਾਨੂੰ ਪੱਕਾ ਕੀਤਾ ਜਾਵੇ, ਸਾਡੇ ਲਈ ਕੋਈ ਪਾਲਿਸੀ ਬਣਾਈ ਜਾਵੇ, ਪਰ ਨਾ ਤਾਂ ਅਜੇ ਤੱਕ ਸਾਡੇ ਲਈ ਕੋਈ ਪਾਲਿਸੀ ਬਣਾਈ ਗਈ ਆ, ਨਾ ਸਾਡੇ ਅਦਾਰੇ ਦੇ ਵਿੱਚ ਇੱਕ ਵੀ ਮੁਲਾਜ਼ਮ ਨੂੰ ਪੱਕਾ ਕੀਤਾ ਗਿਆ।
ਤੇ P R T C ਦਾ ਸੱਤ ਸੌ ਕਰੋੜ ਰੁਪਈਆ ਸਰਕਾਰ ਵੱਲ ਬਕਾਇਆ ਪਿਆ, ਜੋ ਕਿ ਫ੍ਰੀ ਸਫ਼ਰ, ਆਧਾਰ ਕਾਰਡ ਤੇ ਫ੍ਰੀ ਸਫ਼ਰ ਕਰਦੀਆਂ ਬੀਬੀਆਂ, ਉਹਨਾਂ ਦਾ ਸੱਤ ਸੌ ਕਰੋੜ ਰੁਪਈਆ ਸਰਕਾਰ ਵੱਲ ਬਕਾਇਆ ਪਿਆ, ਉਹ ਹਜੇ ਤੱਕ ਸਾਨੂੰ ਦਿੱਤਾ ਨਹੀਂ ਗਿਆ। ਸਾਡੀਆਂ ਤਨਖਾਹਾਂ ਬੜੀਆਂ ਮੁਸ਼ਕਲ ਨਾਲ ਆ ਰਹੀਆਂ। ਸਾਡੇ ਪੱਕੇ ਜੋ ਪਰਮਾਨੈਂਟ ਮੁਲਾਜ਼ਮ ਆ, ਉਹਨਾਂ ਦੀ ਹਜੇ ਤੱਕ ਤਨਖਾਹ ਨਹੀਂ ਪਈ, ਪੂਰਾ ਮਹੀਨਾ ਲੰਘ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਕੱਚੇ ਮੁਲਾਜ਼ਮ ਆ, ਇਹਨਾਂ ਲਈ ਪਾਲਿਸੀ ਬਣਾਈ ਜਾਵੇ। ਬਾਰ-ਬਾਰ ਸਾਡੇ ਨਾਲ ਮੀਟਿੰਗਾਂ ਕਰਕੇ ਤੁਸੀਂ ਮੀਟਿੰਗਾਂ ਤੋਂ ਭੱਜ ਰਹੇ ਆ ਜਾਂ ਸਾਨੂੰ ਲਾਰੇ ਲਾ ਰਹੇ ਆ, ਵੀ ਇੱਦਾਂ ਦਾ ਨਾ ਕੀਤਾ ਜਾਵੇ। ਸਾਡੇ ਲਈ ਵੀ ਪਾਲਿਸੀ ਬਣਾ ਕੇ ਜਿੰਨੇ ਸਾਡੇ ਪ੍ਰੋਪਰ ਵਰਕਰ ਕੰਮ ਕਰਦੇ, ਇਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਦੂਸਰਾ ਮਹਿਕਮੇ ਦੇ ਵਿੱਚ ਆਪਣੀਆਂ ਸਰਕਾਰੀ ਬੱਸਾਂ ਪਾਈਆਂ ਜਾਣ। ਸਰਕਾਰ ਵੱਲੋਂ ਇੱਕ ਪਾਸੇ ਤਾਂ ਕਿਹਾ ਜਾਂਦਾ ਵੀ ਅਸੀਂ ਜੋ ਪਰਮਾਨੈਂਟ ਭਰਤੀ ਕਰਾਂਗੇ, ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਤੇ ਦੂਸਰੇ ਪਾਸੇ ਸਾਡੇ ਮਹਿਕਮੇ ਦੇ ਵਿੱਚ ਕਿਲੋਮੀਟਰ ਗੱਡੀਆਂ ਪਾਈਆਂ ਜਾ ਰਹੀਆਂ ਨੇ, ਜੋ ਕਿ ਪ੍ਰਾਈਵੇਟ ਬੱਸਾਂ ਨੇ। ਉਹਨਾਂ ਦੇ ਪ੍ਰਾਈਵੇਟ ਡਰਾਈਵਰ ਹੁੰਦਾ, ਪ੍ਰਾਈਵੇਟ ਬੱਸ ਹੁੰਦੀ ਹੈ, ਇਕੱਲਾ ਮਹਿਕਮੇ ਦਾ ਕੰਡਕਟਰ ਹੁੰਦਾ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੇ ਬੱਸਾਂ ਤੁਸੀਂ ਪਾਉਣੀਆਂ ਮਹਿਕਮੇ ਦੇ ਵਿੱਚ, ਮਹਿਕਮੇ ਦੀਆਂ ਸਰਕਾਰੀ ਬੱਸਾਂ ਪਾਓ, ਕਿਉਂਕਿ ਆਧਾਰ ਕਾਰਡ ਦੇ ਸਫ਼ਰ ਫ੍ਰੀ ਹੋਣ ਕਰਕੇ ਸਵਾਰੀ ਬਹੁਤ ਜ਼ਿਆਦਾ ਆ। ਨਿੱਤ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਘਟਨਾ ਵਾਪਰਦੀ ਆ, ਕਿਉਂਕਿ ਓਵਰਲੋਡ ਬੱਸਾਂ ਹੁੰਦੀਆਂ ਜੀ। ਬੱਸ ਦੇ ਬਵੰਜਾ ਸੀਟਾਂ ਬੱਸ ਹੁੰਦੀ ਆ, ਵਿੱਚ ਸੌ ਸੌ ਸਵਾਰੀ ਹੁੰਦੀ ਬੱਸ ਦੇ। ਕੋਈ ਸਵਾਰੀ ਬੱਸ ਚੋਂ ਡਿੱਗ ਪੈਂਦੀ ਆ ਬਾਰੀ ਚੋਂ। ਕਈ ਵਾਰੀ ਮਟੀਰੀਅਲ ਨਹੀਂ ਆਉਣ ਕਰਕੇ ਸਪੇਅਰ ਪਾਰਟ ਦੀ ਬੜੀ ਘਾਟ ਆ, ਟਾਇਰ ਬਹੁਤ ਮਾੜੇ ਆ, ਉਹਦੇ ਕਰਕੇ ਕੋਈ ਨਾ ਕੋਈ ਟਾਇਰ ਪਾੜ ਜਾਂਦਾ, ਜਿਹਦੇ ਕਰਕੇ ਸਵਾਰੀ ਦੇ ਸੱਟਾਂ ਲੱਗ ਜਾਂਦੀਆਂ। ਉੱਥੇ ਵੀ ਡਰਾਈਵਰ ਕੰਡਕਟਰ ਨੂੰ ਜੁਰਮਾਨਾ ਭੁਗਤਣਾ ਪੈਂਦਾ। ਅਸੀਂ ਇਸ ਕਰਕੇ ਮੰਗ ਕਰਦੇ ਹਾਂ ਵੀ ਮਹਿਕਮੇ ਦੇ ਵਿੱਚ ਦਸ ਹਜ਼ਾਰ ਨਵੀਂ ਬੱਸ ਪਾਈ ਜਾਵੇ ਤੇ ਜਿੰਨੇ ਵੀ ਇਹ ਕੱਚੇ ਮੁਲਾਜ਼ਮ, ਇਹਨਾਂ ਨੂੰ ਪੱਕਾ ਕੀਤਾ ਜਾਵੇ। ਜਿਹੜੇ ਆਉਣ ਵਾਲੀ ਪੰਜ ਤਰੀਕ ਨੂੰ ਇਹਨਾਂ ਨੇ ਟੈਂਡਰ ਕੱਢਣੇ ਆ ਕਿਲੋਮੀਟਰ ਬੱਸਾਂ ਦੇ, ਸਰਕਾਰ ਨੇ ਵੀ ਮਹਿਕਮੇ ਦੇ ਵਿੱਚ ਪ੍ਰਾਈਵੇਟ ਬੱਸਾਂ ਪਾਉਣੀਆਂ, ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਕਹਿੰਦੇ ਵੀ ਜੇ ਬੱਸਾਂ ਪਾਉਣੀਆਂ ਤਾਂ ਸਰਕਾਰੀ ਮਹਿਕਮੇ ਦੇ ਵਿੱਚ ਪਾਓ। ਜੇ ਨਾ ਮੰਗਾਂ ਸਾਡੀਆਂ ਮੰਨੀਆਂ ਗਈਆਂ, ਅਠਾਈ ਤਰੀਕ ਨੂੰ ਆਉਣ ਵਾਲੇ ਨੂੰ ਸਾਡੀ ਖਜ਼ਾਨਾ ਮੰਤਰੀ ਦੇ ਨਾਲ ਮੀਟਿੰਗ ਆ। ਜੇ ਮੀਟਿੰਗ ਨਾ ਕੀਤੀ ਜਾਂ ਸਾਡੀ ਮੰਗਾਂ ਦਾ ਨਾ ਹੱਲ ਕੀਤਾ ਗਿਆ, ਤਾਂ ਉਨੱਤੀ ਤਰੀਕ ਨੂੰ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕਰਾਂਗੇ।
ਕੀ ਨੀਤੀ ਸਮਝਦੇ ਹੋ ਸਰਕਾਰ ਨੇ? ਕਿਉਂਕਿ ਕਾਫੀ ਅ, ਲੰਬਾ ਸਮਾਂ ਹੋ ਗਿਆ, ਕੋਈ ਇਹ ਤਾਂ ਤੁਸੀਂ ਇੱਕ ਸਾਲ ਹੋ ਗਿਆ, ਕਿੱਥੇ ਜੀ ਅ, ਲੱਗਦਾ ਵੀ ਤੁਹਾਨੂੰ ਲੱਗਦਾ ਤਾਂ ਵੀ ਇਹ ਮਸਲਾ ਹੱਲ ਕਰਨ ਦੇ ਵਿੱਚ ਨਾਕਾਮਯਾਬ?
ਪਤਾ ਨਹੀਂ ਸਰਕਾਰ ਕਿੱਥੇ ਮਜਬੂਰ ਆ ਵੀ ਬਾਰ-ਬਾਰ ਮੀਟਿੰਗਾਂ ਵੀ ਸਾਡੇ ਨਾਲ ਕਰ ਰਹੀ, ਸਾਨੂੰ ਟਾਈਮ ਵੀ ਦੇ ਰਹੀ ਆ। ਪਤਾ ਨਹੀਂ ਵੀ ਠੇਕੇਦਾਰੀ ਸਿਸਟਮ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾਂਦਾ। ਜਦੋਂ ਸੱਤਾ 'ਚ ਨਹੀਂ ਸੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵਿਧਾਨ ਸਭਾ ਦੇ ਵਿੱਚ ਕਹਿੰਦੇ ਸੀ ਵੀ ਜਿੰਨੇ ਵੀ ਇਹ ਵਿਚੋਲਗੇ ਆ, ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ, ਜਿਨ੍ਹਾਂ ਨੇ ਪ੍ਰਾਈਵੇਟਾਂ ਵੀ ਵਿੱਚ ਗੰਦ ਪਾਇਆ ਮਹਿਕਮਿਆਂ ਦੇ ਵਿੱਚ, ਅਸੀਂ ਇਹਨਾਂ ਨੂੰ ਅਦਾਰਿਆਂ ਚੋਂ ਬਾਹਰ ਕੱਢਾਂਗੇ, ਪਰਮਾਨੈਂਟ ਭਰਤੀ ਕਰਾਂਗੇ, ਸਾਰੇ ਮੁਲਾਜ਼ਮ ਪੱਕੇ ਕਰਾਂਗੇ। ਪਰ ਪਤਾ ਨਹੀਂ ਕੀ ਗੱਲ ਹੋ ਗਈ, ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣ ਕਿੱਥੇ ਸੁੱਤੇ ਪਏ ਆ। ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਜਾ ਰਿਹਾ, ਨਾ ਹੀ ਕੋਈ ਸਰਕਾਰੀ ਮਹਿਕਮੇ 'ਚ ਬੱਸ ਪਾਈ ਜਾ ਰਹੀ ਹੈ।
ਇਹਦਾ ਮਤਲਬ PRTC ਨੂੰ ਖਤਮ ਕਰਨ ਦੇ ਆਧਾਰ ਤੇ?
ਇਹੀ ਗੱਲ ਆ ਜੀ, ਹੁਣ ਜਿਵੇਂ ਪਹਿਲਾਂ ਆਪਾਂ ਦੇਖਦੇ ਹਾਂ ਵੀ ਅ, ਬਿਜਲੀ ਬੋਰਡ ਨੂੰ ਖਤਮ ਕੀਤਾ ਗਿਆ, ਉਹਦੇ ਵਿੱਚ ਅ, ਬਠਿੰਡੇ ਦੇ ਵਿੱਚ ਥਰਮਲ ਪਲਾਂਟ ਸੀ, ਉਹ ਢਾਏ ਗਏ। ਦੂਜੇ ਆਪਾਂ ਆਪਾਂ ਦੇਖ ਲਈਏ ਸ਼ੂਗਰ ਮਿੱਲਾਂ ਸੀ, ਉਹ ਪਹਿਲਾਂ ਖਤਮ ਕੀਤੀਆਂ ਗਈਆਂ ਸਰਕਾਰ ਵੱਲੋਂ। ਸਰਕਾਰਾਂ ਰੁਜ਼ਗਾਰ ਲੈ ਕੇ ਆਉਂਦੀਆਂ ਵੀ ਜਿੰਨੇ ਵੀ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਕੰਮ ਮਿਲੇ, ਪਰ ਇਹ ਸਰਕਾਰਾਂ ਰੁਜ਼ਗਾਰ ਖਤਮ ਕਰ ਰਹੀਆਂ। ਇਸੇ ਤਰ੍ਹਾਂ ਹੁਣ ਸਾਡਾ PRTC ਦਾ ਅਦਾਰਾ, ਇਹਨੂੰ ਵੀ ਖਤਮ ਕਰਨ ਵਾਲੇ ਪਾਸੇ ਲੈ ਕੇ ਜਾ ਰਹੇ ਆ। ਫ੍ਰੀ ਸਫ਼ਰ ਦਾ ਸੱਤ ਸੌ ਕਰੋੜ ਰੁਪਈਆ ਸਰਕਾਰ ਤੋਂ ਲੈਣਾ, ਉਹ ਨਹੀਂ ਸਰਕਾਰ ਦੇ ਰਹੀ, ਨਾ ਨਵੀਆਂ ਬੱਸਾਂ ਪਾ ਰਹੀ ਹੈ ਸਰਕਾਰੀ, ਨਾ ਸਪੇਅਰ ਪਾਰਟ ਆ ਰਿਹਾ ਜੀ। ਫਿਰ ਕੀ ਸੋਚ ਸਕਦੇ ਹਾਂ? ਸਰਕਾਰ ਦੀ ਮਨਸ਼ਾ ਇਹੀ ਹੈ ਵੀ ਜਿੰਨੇ ਵੀ ਸਰਕਾਰੀ ਅਦਾਰੇ ਉਹਨਾਂ ਨੂੰ ਖਤਮ ਕੀਤਾ ਜਾਵੇ। ਦੂਸਰੇ ਪਾਸੇ ਆਪਾਂ ਦੇਖਦੇ ਹਾਂ ਜੀ ਹੁਣ ਵੀ ਲੁਧਿਆਣੇ ਦੇ ਵਿੱਚ ਲੈਂਡ ਪੂਲ ਦੀ ਜੋ ਪਾਲਿਸੀ ਲੈ ਕੇ ਆ ਰਹੀ ਹੈ ਸਰਕਾਰ, ਉਹ ਤੇ ਵੀ ਕਿਸਾਨ ਕਿੰਨਾ ਵਿਰੋਧ ਕਰ ਰਹੇ ਆ ਤੇ ਕਿਸਾਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਪਹਿਲਾਂ ਲੰਮਾ ਟਾਈਮ ਬਾਰਡਰਾਂ ਤੇ ਕਿਸਾਨ ਬੈਠੇ ਰਹੇ ਦਿੱਲੀ ਦੇ ਬਰੂਹਾਂ ਤੇ ਧਰਨਾ ਦੇ ਕੇ, ਤੇ ਉਸੇ ਤਰ੍ਹਾਂ ਹੁਣ ਲੱਗਦਾ ਮੈਨੂੰ ਦੁਬਾਰਾ ਫਿਰ ਉਹੀ ਕਿਸਾਨਾਂ ਨੂੰ ਵਿਰੋਧ ਡਟ ਕੇ ਕਰਨਾ ਪਊਗਾ, ਕਿ ਹੁਣ ਪੰਜਾਬ ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ ਕੀ ਆ, ਕਿਸਾਨਾਂ ਨੂੰ ਜਿੰਨੇ ਵੀ ਸਰਕਾਰੀ ਅਦਾਰਿਆਂ ਨੂੰ ਫੇਲ ਕਰਨ ਤੇ ਲੱਗੇ ਹੋਏ ਆ ਜੀ।
ਲੈਂਡ ਪੂਲਿੰਗ ਦਾ ਤਾਂ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ ਕਿ ਉਹ ਤਾਂ ਫਾਇਦੇਮੰਦ ਰਹੂਗਾ ਤੇ ਇਹ ਕਿਸਾਨ ਨੂੰ।
ਨਹੀਂ ਨਹੀਂ ਜੀ, ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ ਜੇ ਇੰਨੀ ਵਧੀਆ, ਤੇ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਸਿੰਘ ਮਾਨ ਨੂੰ ਵੀ ਤੁਹਾਡੇ ਜਿੰਨੇ ਵੀ ਐਮਐਲਏ ਆ, ਤੁਸੀਂ ਉਹਨਾਂ ਦੀ ਆਪਣੀਆਂ ਜ਼ਮੀਨਾਂ ਦਿਓ, ਵੀ ਉਹਨਾਂ ਨੂੰ ਕਰੋੜਪਤੀ ਬਣਾ ਦਿਓ। ਜਿਹੜੇ ਕਿਸਾਨ ਆ, ਉਹ ਜ਼ਿਮੀਂਦਾਰ ਆ, ਉਹ ਆਪਣੇ ਜਿਹੜੇ ਕਿਸਾਨ ਆ ਹੱਕ ਸੱਚ ਦੀ ਕਮਾਈ ਕਰਦੇ ਆ, ਖਾਂਦੇ ਆ, ਉਹਨਾਂ ਨੂੰ ਖਾਈ ਜਾਂਦੇ, ਉਹਨਾਂ ਦੀਆਂ ਜ਼ਮੀਨਾਂ ਨਾ ਖੋਹੀਆਂ ਜਾਣ, ਕਿਉਂਕਿ ਇਹ ਘਾਟੇ ਵਾਲਾ ਸੌਦਾ ਪਹਿਲਾਂ ਮੁਹਾਲੀ 'ਚ ਦੇਖਦੇ ਆ ਲੈਂਡ ਪੂਲਿੰਗ ਦੇ ਜ਼ਰੀਏ ਜਿੰਨੇ ਵੀ ਜ਼ਮੀਨ ਲਈ ਗਈ ਸੀ, ਅੱਧੀ ਤੋਂ ਜ਼ਿਆਦਾ ਅਜੇ ਤੱਕ ਖਾਲੀ ਪਈ ਆ ਪਲਾਟ, ਨਾ ਉੱਥੇ ਕੋਈ ਰੋਡ ਬਣਾਏ ਗਏ ਆ। ਉਹ ਵੀ ਘਾਟੇ ਵਾਲਾ ਸੌਦਾ ਸਾਬਤ ਹੋਇਆ ਤੇ ਇਹ ਵੀ ਘਾਟੇ ਵਾਲਾ ਸੌਦਾ ਸਾਬਤ ਹੋਣਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਕਿਸਾਨ ਆ ਵੀ ਤੁਸੀਂ ਇਹਨਾਂ ਨੂੰ ਅਹ, ਜਿੰਨੇ ਵੀ ਆ ਤੁਸੀਂ ਜ਼ਮੀਨਾਂ ਨਾ ਦਿਓ, ਕਿਉਂਕਿ ਇਹ ਤੁਹਾਡੇ ਨਾਲ ਲੁੱਟ ਕਰ ਰਹੇ ਆ। ਇਹ ਪਹਿਲਾਂ ਦੀ ਤਰ੍ਹਾਂ ਜਿਵੇਂ ਕਾਰ ਕਾਰਪੋਰੇਟ ਘਰਾਣੇ ਆ, ਉਹ ਲੁੱਟਣ ਤੇ ਲੱਗੇ ਆ ਪੰਜਾਬ ਨੂੰ, ਪੰਜਾਬ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਆ ਜੀ।